ਪੰਜਾਬ ਮਹਿਲਾ ਕਾਂਗਰਸ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਕੀ ਮੁੱਦਾ ਹੈ, ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਇਹਨਾਂ ਨੇ ਇੱਕ ਤਖਤੀ ਫੜੀ ਹੋਈ ਹੈ, ਤੇਤੀ ਪਰਸੈਂਟ ਮਹਿਲਾ ਰਾਖਵਾਂਕਰਨ ਬਿੱਲ ਤੁਰੰਤ ਲਾਗੂ ਕਰੋ। ਮੈਮ, ਤਖਤੀ ਫੜੀ ਹੋਈ ਹੈ ਤੇਤੀ ਪਰਸੈਂਟ ਦੀ, ਕੀ ਮੁੱਦਾ ਹੈ ਸਾਰਾ ਕਿ ਅਹ, ਕਿਸ ਤੋਂ ਮੰਗ ਰਹੇ ਹੋ ਤੇਤੀ ਪਰਸੈਂਟ ਦਾ ਜਿਹੜਾ ਹੈ ਰਾਖਵਾਂਕਰਨ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੋ ਸਾਲਾਂ 'ਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ ਹੈ, ਜਦਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੇਰਾ ਨਾਮ ਸਿਮਰਨਜੀਤ ਕੌਰ ਹੈ ਔਰ ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ J E E, NEET, U P S C ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਨੇ।
ਨੀਟ ਔਰ ਜੇਈ ਲਈ ਸਪੈਸ਼ਲ ਕੋਚਿੰਗ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਤੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਆ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਬਿੱਲ ਦਾ ਤੁਰੰਤ ਲਾਗੂ ਕਰਨ ਵਾਸਤੇ।
ਦੇਖੋ ਜੀ, ਦੇਸ਼ 'ਚ ਹੁਣੇ ਲੋਕ ਸਭਾ ਚੋਣਾਂ ਹੋ ਕੇ ਗਈਆਂ ਨੇ। ਮੋਦੀ ਜੀ ਨੇ, ਬੀਜੇਪੀ ਸਰਕਾਰ ਨੇ ਵਾਅਦਾ ਕੀਤਾ ਇੱਕ ਔਰਤਾਂ ਨਾਲ ਕਿ ਅਸੀਂ ਉਹਨਾਂ ਨੂੰ ਤੇਤੀ ਪਰਸੈਂਟ ਜਿਹੜਾ ਰਾਖਵਾਂਕਰਨ ਹੈ ਉਹ ਦੇਵਾਂਗੇ। ਅਸੀਂ ਭੈਣਾਂ ਪੁੱਛਦੀਆਂ ਵੀ ਜੇ ਤੁਸੀਂ ਤੇਤੀ ਪਰਸੈਂਟ ਦਾ ਬਿੱਲ ਪਾਸ ਕਰਤਾ ਤਾਂ ਇਹਨੂੰ ਤੁਰੰਤ ਲਾਗੂ ਵੀ ਕਰੋ। ਉਹ ਠੰਡੇ ਬਸਤੇ 'ਚ ਕਿਉਂ ਪਾਤਾ? ਜਦੀ ਲਾਗੂ ਕਰਨਾ ਚਾਹੀਦਾ ਸੀ। ਅੱਧੀ ਆਬਾਦੀ ਸਾਡੀਆਂ ਮਹਿਲਾਵਾਂ ਦੀ ਹੈ, ਭੈਣਾਂ ਦੀ ਹੈ। ਤੇ ਇੱਕ ਗੱਲ ਇੱਥੇ ਮੈਂ ਹੋਰ ਐਡ ਕਰਦੀ ਹਾਂ ਕਿ ਜਦੋਂ ਵੀ ਕੋਈ ਚੋਣਾਂ ਆਉਂਦੀਆਂ ਨੇ ਤੇ ਚੋਣਾਂ ਦੇ ਵਿੱਚ ਜਿਹੜੀ ਵੱਧ ਚੜ੍ਹ ਕੇ VOTING ਹੈ ਉਹ ਔਰਤਾਂ ਕਰਦੀਆਂ ਨੇ। ਘਰ ਦੇ ਕੰਮਾਂ ਦੇ ਰੁਝੇਵਿਆਂ ਤੋਂ ਨਿਕਲ ਕੇ ਫਿਰ ਵੀ ਉਹ ਵੋਟ ਪਾਉਣ ਜਾਂਦੀਆਂ ਨੇ, ਤੇ ਉਹਨਾਂ ਨੂੰ ਉਹਨਾਂ ਦੇ ਪੂਰੇ ਹੱਕ ਕਿਉਂ ਨਹੀਂ ਦਿੱਤੇ ਜਾਂਦੇ? ਸੋ ਅਸੀਂ ਜਿਹੜਾ ਇਹ ਵੱਡਾ ਇੱਕ ਉਸ ਦਿਨ ਸਾਡਾ ਪ੍ਰਦਰਸ਼ਨ ਹੈ ਉਨੱਤੀ ਤਰੀਕ ਨੂੰ Delhi Jantar Mantar ਤੇ, ਇੱਕ ਤਾਂ ਇਹੀ ਹੈ ਵੀ ਤੇਤੀ ਪਰਸੈਂਟ ਰਾਖਵਾਂਕਰਨ ਦਿੱਤਾ ਜਾਵੇ, ਦੂਜਾ ਪਛੜੇ ਵਰਗ ਦੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ ਓ ਬੀ ਸੀ, ਉਹਨਾਂ ਨੂੰ ਵੀ ਇਸ ਦੇ ਵਿੱਚ ਹਿੱਸੇਦਾਰੀ ਦਿੱਤੀ ਜਾਣੀ ਚਾਹੀਦੀ ਹੈ।
ਤੇਤੀ ਪਰਸੈਂਟ ਕਿਉਂਕਿ ਅਹ, ਪਹਿਲੇ ਕਿੰਨੀ ਸੀ? ਪਹਿਲੇ ਕੁਝ ਮਿਲੀ ਸੀ, ਇਹ ਜਿਹੜੇ ਰਾਖਵਾਂਕਰਨ ਮਿਲਿਆ ਸੀ ਜਾਂ ਜਾਂ ਹੁਣ ਪਹਿਲੀ ਵਾਰ ਜਿਹੜਾ ਹੈਗਾ ਮੋਦੀ ਸਰਕਾਰ ਨੇ ਜਿਹੜਾ ਕਰ ਰਿਹਾ, ਤੁਸੀਂ ਮੰਗ ਕਰ ਰਹੇ ਹੋ ਕਿ ਇਹਨੂੰ ਅ, ਲਾਗੂ ਕੀਤਾ ਜਾਵੇ, ਠੰਡੇ ਬਸਤੇ 'ਚ ਕਿਉਂ ਪਾਇਆ? ਪਹਿਲੇ ਹੈਗਾ ਸੀ ਕੁਝ?
ਨਹੀਂ ਜੀ, ਪਹਿਲਾਂ ਹੈ ਹੀ ਨਹੀਂ ਕੁਛ ਜੀ। ਪਹਿਲਾਂ ਅਸੀਂ ਕਿੰਨੀ ਦੇਰ ਤੋਂ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪੰਜ ਸਾਲ ਪਹਿਲਾਂ ਮਹਿਲਾ ਕਾਂਗਰਸ ਨੇ, ਜਦ ਮੈਂ ਪਟਿਆਲੇ ਦੀ ਮਹਿਲਾ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਵੀ ਰਹੀ ਹਾਂ, ਉਸ ਟਾਈਮ ਵੀ ਅਸੀਂ ਇੱਕ ਹਸਤਾਖਰ ਮੁਹਿੰਮ ਜਿਹੜੀ ਉਹ ਚਲਾਈ ਸੀ। ਅਸੀਂ ਵੱਧ ਤੋਂ ਵੱਧ ਜਿਹੜੇ ਸਾਈਨ ਕਰਕੇ ਹੈ ਪੂਰੇ ਹਿੰਦੁਸਤਾਨ ਦੇ ਵਿੱਚ, ਉਹ ਵੀ ਸਰਕਾਰ ਨੂੰ ਅਸੀਂ ਦਿੱਤੇ ਕਿ ਸਾਡੀ ਮੰਗ ਹੈ ਸਾਨੂੰ ਤੇਤੀ ਪਰਸੈਂਟ ਜਿਹੜੀ ਰਿਜ਼ਰਵੇਸ਼ਨ ਹੈ, ਜਿਵੇਂ ਦੇਖੋ ਲੋਕਲ ਬਾਡੀਜ਼ ਦੇ ਵਿੱਚ ਹੈ, ਕਾਂਗਰਸ ਪਾਰਟੀ ਨੇ ਲੋਕਲ ਬਾਡੀਜ਼ ਦੇ ਵਿੱਚ ਜਾਂ ਕੋਈ ਪ- ਜਿਹੜੀਆਂ ਪੰਚਾਇਤਾਂ ਨੇ ਉਹਦੇ ਵਿੱਚ ਜੇ ਪ- ਪੰਜਾਬ ਦੇ ਤੇਰਾਂ ਹਜ਼ਾਰ ਪਿੰਡ ਹੈਗੇ ਆ ਤਾਂ ਉਹਦੇ ਵਿੱਚੋਂ ਅੱਧੇ ਜਿਹੜੇ ਨੇ ਉਹ ਤੇ ਸਾਡੀਆਂ ਭੈਣਾਂ ਕਾਬਜ ਨੇ। ਸਰਪੰਚੀ ਹੈ, ਚਾਹੇ ਬਲਾਕ ਸੰਮਤੀ ਹੈ, ਜ਼ਿਲ੍ਹਾ ਪ੍ਰੀਸ਼ਦ ਹੈ, ਸ਼ਹਿਰਾਂ ਦੇ ਵਿੱਚ ਕਾਰਪੋਰੇਸ਼ਨ ਹੈ, ਜੇ ਸੱਠ ਐਮ ਸੀ ਨੇ ਟੋਟਲ ਤਾਂ ਤੀਹ ਸਾਡੀਆਂ ਭੈਣਾਂ ਨੇ। ਸੋ ਇਹਦੇ ਵਿੱਚ ਵੀ ਲੋ ਵਿਧਾਨ ਸਭਾ ਤੇ ਲੋਕ ਸਭਾ ਦੇ ਵਿੱਚ ਵੀ ਪੂਰਾ ਇਹ ਸਾਨੂੰ ਸਾਡਾ ਮੰਨਦਾ ਬਣਦਾ ਜਿਹੜਾ ਹੈ ਹੱਕ ਉਹ ਮਿਲਣਾ ਚਾਹੀਦਾ।
ਇਹ ਸਿਰਫ ਜਿਹੜੇ ਇਲੈਕਸ਼ਨਾਂ ਦੇ ਵਿੱਚ ਉਸਦੇ ਵਾਸਤੇ ਮੰਗੇ ਜਾ ਰਿਹਾ ਕਿ ਸਾਨੂੰ ਸੀਟਾਂ ਦਿੱਤੀਆਂ ਜਾਣ, ਜਾਂ ਫਿਰ ਹੋਰ ਵੀ ਕੋਈ ਮੁੱਦੇ ਨੇ ਕਿ ਜਿਹੜੇ ਵਿੱਚ ਉਹਦੇ ਵਿੱਚ ਵੀ ਇਹ ਅ, ਜਿਹੜਾ ਹੈਗਾ ਤੇਤੀ ਪਰਸੈਂਟ ਦਿੱਤਾ ਜਾਵੇ ਸਾਨੂੰ?
ਦੇਖੋ, ਪੰਜਾਬ ਦੇ ਵਿੱਚ ਸਾਡੀ ਸਰਕਾਰ ਨੇ ਤੇਤੀ ਪਰਸੈਂਟ ਬੇਟੀਆਂ ਲਈ ਨੌਕਰੀਆਂ ਕੀਤੀਆਂ ਹੋਈਆਂ, ਜਿਹਦੇ ਵਿੱਚ ਕਿ ਅੱਜ ਸਾਡੀਆਂ ਬੱਚੀਆਂ ਪਟਵਾਰੀ ਨੇ, ਤਹਿਸੀਲਦਾਰ ਨੇ, ਡਿਪਟੀ ਸੌਰੀ ਆਹ ਆਪਣੇ ਐਸ ਡੀ ਐਮ ਨੇ, ਬਹੁਤ ਸਾਰੀਆਂ ਪੋਸਟਾਂ ਤੇ ਸਾਡੀਆਂ ਬੱਚੀਆਂ ਬੈਠੀਆਂ ਨੇ। ਨੌਕਰੀਆਂ 'ਚ ਕਾਂਗਰਸ ਨੇ ਇੱਥੇ ਕੀਤਾ, ਤੇ ਫਿਰ ਰਾਜਨੀਤੀ ਸ਼ਕਤੀਕਰਨ ਦੇ ਵਿੱਚ ਕਿਉਂ ਨਹੀਂ ਸਾਨੂੰ ਵਿਧਾਨ ਸਭਾ ਜਾਂ ਲੋਕ ਸਭਾ 'ਚ ਇਹ ਸਾਨੂੰ ਲਾਭ ਕਿਉਂ ਨਹੀਂ ਦਿੱਤਾ ਜਾਂਦਾ? ਇਹ ਅਸੀਂ ਪੁੱਛਦੇ। ਜਦੋਂ ਬਿੱਲ ਪਾਸ ਹੋ ਗਿਆ ਤਾਂ ਤੁਰੰਤ ਲਾਗੂ ਵੀ ਕਰੋ, ਇਹ ਸਾਡਾ ਮੇਨ ਮੁੱਦਾ ਹੈ।
ਕ- ਕਾਰਨ ਕੀ ਲੱਗ ਰਿਹਾ, ਕਿਉਂ ਨਹੀਂ ਇਹਨੂੰ ਲਾਗੂ ਕਰ ਰਹੇ ਹੈਗੇ? ਕਾਰਨ ਕੁਛ ਲੱਗ ਰਿਹਾ ਕਿ ਕਿਉਂ ਨਹੀਂ ਕਰਦੇ ਪਏ ਹੈਗੇ?
ਬਿਲਕੁਲ ਡਰਦੇ ਨੇ ਜੀ, ਮੈਂ ਤਾਂ ਇਹੀ ਕਹੂੰਗੀ, ਕਿਉਂਕਿ ਅਹ, ਦੇਖੋ
ਕਿ ਅ, ਮ- ਮਹਿਲਾ ਪ੍ਰਧਾਨ ਨਾ ਬਣ ਜੇ?
ਬਿਲਕੁਲ ਹੋ ਸਕਦਾ ਜੀ, ਇਹਨਾਂ ਦੇ ਮਨ ਦੇ ਵਿੱਚ ਬੌਖਲਾਹਟ ਤਾਂ ਹੈ। ਮੋਦੀ ਜੀ ਨੂੰ ਕੀ ਪਤਾ, ਕਰਦੇ ਨੇ ਮੰਗਲ ਸੂਤਰ ਦੀਆਂ ਗੱਲਾਂ। ਤੁਹਾਨੂੰ ਮੰਗਲ ਸੂਤਰ ਦੀ ਕੀਮਤ ਕੀ ਪਤਾ ਜਦੋਂ ਤੁਸੀਂ ਆਪਣੀ ਧਰਮ ਪਤਨੀ ਨੂੰ ਹੀ ਛੱਡ ਦਿੱਤਾ। ਤੁਸੀਂ ਗੱਲ ਕਰਦੇ ਹੋ ਵੀ ਕਾਂਗਰਸ ਰਾਹੁਲ ਗਾਂਧੀ ਜੀ ਦੇ ਅਗੇਂਸਟ ਬੋਲਦੇ ਹੋ, ਤੁਹਾਡੇ ਮੰਗਲ ਸੂਤਰ ਵੀ ਖੋਲੂਗੀ, ਤੁਹਾਨੂੰ ਕੀ ਪਤਾ ਉਹਦੀ ਵੈਲਿਊ? ਇਹ ਸਾਨੂੰ ਪਤਾ ਹੈ, ਤੁਸੀਂ ਨਹੀਂ ਬੋਲ ਸਕਦੇ ਇਹ ਗੱਲ। ਕਹਿੰਦੇ ਨੇ ਬਈ ਜਿਹੜੀ ਚੀਜ਼ ਦਾ ਤੁਹਾਨੂੰ ਕੋਈ ਇਲਮ ਹੈ ਹੀ ਨਹੀਂ, ਜਦੋਂ ਤੁਸੀਂ ਆਪਣੀ ਧਰਮ ਪਤਨੀ ਨਾਲ ਇੱਕ ਵੱਡਾ ਧੋਖਾ ਕੀਤਾ, ਤੁਸੀਂ ਮੰਗਲ ਸੂਤਰ ਦੀ ਗੱਲ ਕਰਦੇ ਸੋਹਣੇ ਨਹੀਂ ਲੱਗਦੇ। ਸੋ ਅਜਿਹੀਆਂ ਗੱਲਾਂ ਨੇ, ਔਰਤਾਂ ਦੀ ਗੱਲ ਤੋਂ ਇਹ ਬੁਖਲਾ ਜਾਂਦੇ ਨੇ ਕਿਉਂਕਿ ਔਰਤਾਂ ਵੱਧ ਚੜ੍ਹ ਕੇ VOTING ਕਰਦੀਆਂ ਨੇ। ਅੱਜ ਸਾਡੀਆਂ ਬੱਚੀਆਂ ਚੰਦ ਤੇ ਪਹੁੰਚ ਗਈਆਂ ਨੇ। ਦੇਖੋ, ਅੱਜ ਰਾਸ਼ਟਰਪਤੀ ਵੀ ਇੱਕ ਔਰਤ ਨੇ, ਸਾਡੇ ਕਾਂਗਰਸ ਦੇ ਚੇਅਰਪਰਸਨ ਵੀ ਮਿਸਿਸ ਸੋਨੀਆ ਗਾਂਧੀ ਜੀ ਨੇ, ਇੰਨਾ ਚਿਰ ਉਹ ਇੰਨੀ ਇਸ ਕੁਰਸੀ ਤੇ ਨੇ, ਅੱਜ ਵੀ ਅਸੀਂ ਉਹਨਾਂ ਦੀ ਰਹਿਨੁਮਾਈ ਥੱਲੇ ਸਾਰੀ ਕਾਂਗਰਸ ਪਾਰਟੀ ਇੱਕ ਹੋ ਕੇ ਕੰਮ ਕਰ ਰਹੇ ਹਾਂ। ਮੀਰਾ ਕੁਮਾਰ ਜੀ ਵੀ ਸਾਡੇ ਸਪੀਕਰ ਰਹੇ, ਕਿਹਦਾ ਕਿਹਦਾ ਮੈਂ ਨਾਮ ਲਵਾਂ। ਇੰਦਰਾ ਗਾਂਧੀ ਜੀ ਨੇ ਇਸ ਪ੍ਰਧਾਨ ਮੰਤਰੀ ਸ਼ਿਪ ਤੇ ਇਹਨਾਂ ਨੇ ਬਹੁਤ ਵਧੀਆ ਰਾਜ ਕੀਤਾ। ਉਹਨਾਂ ਦੇ ਫੈਸਲੇ, ਉਹਨਾਂ ਦੀ ਦ੍ਰਿੜਤਾ, ਉਹਨਾਂ ਦਾ ਜੋ ਕੰਮ ਕਰਨ ਦਾ ਤਰੀਕਾ, ਔਰਤ ਇੱਕ ਵਧੀਆ ਢੰਗ ਦੇ ਨਾਲ ਜਦੋਂ ਘਰ ਚਲਾ ਸਕਦੀ ਹੈ, ਇੰਨੀ ਤੁਹਾਡੀ ਅੱਤ ਦੀ ਮਹਿੰਗਾਈ ਦੇ ਵਿੱਚ ਟੱਬਰ ਦਾ ਪਾਲਣ ਪੋਸ਼ਣ, ਬੱਚਿਆਂ ਦੀਆਂ ਫੀਸਾਂ, ਬਜ਼ੁਰਗ ਮਾਂ-ਬਾਪ ਦੀਆਂ ਦਵਾਈਆਂ ਤੱਕ ਉਹ ਇੱਕ ਬੈਲੈਂਸਡ ਤਰੀਕੇ ਨਾਲ ਚੱਲ ਸਕਦੀ ਹੈ, ਤਾਂ ਇਹ ਕੰਮ ਔਰਤ ਵੀ ਬੜੇ ਤਰੀਕੇ ਨਾਲ ਕਰ ਸਕਦੀ ਹੈ।
ਔਰਤ ਇਹ ਕਿਤੇ ਨਾ ਕਿਤੇ ਕਿ ਕਿਸੇ ਨਾ ਕਿਸੇ ਚੀਜ਼ ਦਾ ਮਿਸਯੂਜ਼ ਵੀ ਕਰਦੀ ਹੈ, ਉਹ ਉਸ ਤੇ ਕੀ ਕਹੋਗੇ ਤੁਸੀਂ?
ਬਿਲਕੁਲ ਮਿਸਯੂਜ਼ ਨਹੀਂ ਜੀ ਕਰਦੀ। ਤੁਸੀਂ ਦੇਖੋ ਕਿ ਮੈਂ ਇੱਕ ਔਰਤ ਆ, ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਛੱਬੀ ਸਤਾਈ ਦੀ ਉਮਰ 'ਚ ਬਣ ਗਈ। ਬਹੁਤ ਛੋਟੀ ਉਮਰ ਸੀ, ਨਾਲ ਨਾਲ ਆਪਣੇ ਬੱਚੇ ਪਾਲੇ, ਪੜ੍ਹਾਏ, ਉਹਨਾਂ ਨੂੰ ਅੱਜ ਕਾਮਯਾਬ ਕੀਤਾ ਤੇ ਨਾਲ ਨਾਲ ਮੈਂ ਭਰਤੀ ਕੀਤੀ, ਗ੍ਰਾਂਟਾਂ ਦਿੱਤੀਆਂ, ਪਿੰਡਾਂ 'ਚ ਡਿਵੈਲਪਮੈਂਟ ਕਰਾਈ ਔਰ ਇੱਕ ਰੁਪਏ ਦਾ ਦਾਗ ਨਹੀਂ। ਬਹੁਤ ਸਾਰੇ ਪੰਦਰਾਂ ਸੌ ਮੈਂ ਟੀਚਰ ਤੇ ਡੇਢ ਸੌ ਮੈਂ M B B S rural dispensary doctor appoint ਕੀਤੇ, ਵੈਟਨਰੀ ਡਾਕਟਰਸ ਕੀਤੇ, ਸਾਰਾ ਪੈਰਾਮੈਡੀਕਲ ਸਟਾਫ ਕੀਤਾ, ਪੂਰੀ ਇਮਾਨਦਾਰੀ ਤੇ ਟਰਾਂਸਪੇਰੈਂਸੀ ਨਾਲ ਕੰਮ ਕੀਤਾ, ਜਿਹੜੀ ਕਿ ਅੱਜ ਇੱਕ ਮਿਸਾਲ ਹੈ। ਤੁਸੀਂ ਰਿਕਾਰਡ ਕੱਢ ਕੇ ਦੇਖ ਲਓ, ਦੋ ਹਜ਼ਾਰ ਤੋਂ ਦੋ ਤੋਂ ਲੈ ਕੇ ਸੱਤ ਅੱਠ ਤੱਕ ਮੈਂ ਚੇਅਰਪਰਸਨ ਰਹੀ ਹਾਂ। ਅਜਿਹਾ ਕੰਮ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਕਿਸੇ ਵੀ ਚੇਅਰਮੈਨ ਨੇ ਨਹੀਂ ਕੀਤਾ, ਇਹ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ।
ਹੁਣ ਜਿਹੜਾ ਹੈਗਾ ਕਿ ਤੁਸੀਂ ਤੇਤੀ ਪਰਸੈਂਟ ਰਿਜ਼ਰਵੇਸ਼ਨ ਲਈ ਹੈ, ਤੁਸੀਂ ਹੁਣ Delhi ਕੂਚ ਕਰੋਗੇ ਤੇ ਉੱਥੇ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜੇ? ਅਗਰ ਅਹ, ਕੀ ਲੱਗ ਰਿਹਾ ਕਿ ਮੰਨ ਲੈਣਗੇ ਅਹ, ਜਿਹੜੀ ਮੋਦੀ ਸਰਕਾਰ?
ਦੇਖੋ ਜੀ, ਅੰਦਰ ਸਾਡੇ ਐਮਪੀ ਸਾਰੇ ਬੋਲ ਰਹੇ ਨੇ, ਰਾਹੁਲ ਗਾਂਧੀ ਜੀ ਵੀ ਬੋਲਣਗੇ ਔਰ ਸਾਡੀ ਉਸ ਦਿਨ ਜਿਹੜੀ ਸਟੇਜ ਹੋਊਗੀ ਉਹ ਤੇ ਬਹੁਤ ਹੀ ਸਾਡੇ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਸਾਡੇ ਇਸ ਪ੍ਰਦਰਸ਼ਨ ਦਾ ਹਿੱਸਾ ਬਣਨਗੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੀਆਂ ਹਿੰਦੁਸਤਾਨ ਦੀਆਂ ਸਾਰੀਆਂ ਉਹਨਾਂ ਭੈਣਾਂ ਨੂੰ ਸੱਦਾ ਦਿੰਦੀ ਹਾਂ ਕਿ ਸਾਡੇ ਮੰਚ ਤੇ ਆ ਕੇ ਬੋਲੋ, ਸਾਡੇ ਨਾਲ ਸਾਡਾ ਸਾਥ ਦਿਓ। ਜੇ ਤੁਹਾਨੂੰ ਕੋਈ ਦੁੱਖ ਤਕਲੀਫ ਹੈ, ਹੋਰ ਵੀ ਕਿਸੇ ਕਿਸਮ ਦਾ ਕੋਈ ਤੁਸੀਂ ਸੁਰੱਖਿਅਤ ਨਹੀਂ ਮਹਿਸੂਸ ਕਰਦੀਆਂ ਜਾਂ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਮੰਗ ਹੈ, ਤੁਹਾਡੇ ਨਾਲ ਧੱਕਾ ਹੋ ਰਿਹਾ, ਤੁਸੀਂ ਸਾਡੇ ਨਾਲ ਆਓ। ਸਾਡੇ ਫਾਇਰ ਬ੍ਰਾਂਡ ਲੀਡਰ ਨੇ ਅਲਕਾ ਲਾਂਬਾ ਜੀ, ਜਿਨ੍ਹਾਂ ਦੀ ਰਹਿਨੁਮਾਈ ਥੱਲੇ ਮਹਿਲਾ ਕਾਂਗਰਸ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਕੇ ਆਪਣੀਆਂ ਭੈਣਾਂ ਦੇ ਹੱਕਾਂ ਲਈ ਲੜ ਰਹੀ ਹੈ। ਡਰਦੇ ਨੇ ਸਾਡੇ ਤੋਂ। ਸਾਡੇ ਅਲਕਾ ਲਾਂਬਾ ਪ੍ਰਧਾਨ ਬਹੁਤ ਦਿਨ ਰਾਤ ਮਿਹਨਤ ਕਰਕੇ ਅੱਜ ਛੇ ਸਾਢੇ ਛੇ ਮਹੀਨੇ ਹੋਏ ਨੇ ਤੇ ਉਹ ਤੀਹ ਵੱਡੇ ਸ਼ਹਿਰ ਸਟੇਟਾਂ ਦੇ ਵਿੱਚ ਘੁੰਮ ਕੇ ਆਏ। ਉਹਨਾਂ ਨੇ ਸਭ ਦਾ ਦੁੱਖ ਦਰਦ ਭੈਣਾਂ ਦਾ ਦੇਖਿਆ ਤੇ ਆਵਾਜ਼ ਉਠਾ ਰਹੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੀਆਂ ਭੈਣਾਂ ਨੂੰ ਸੱਦਾ ਦਿੰਦੀ ਹਾਂ ਕਿ ਆਓ ਸਾਡਾ ਸਾਥ ਦਿਓ ਇਸ ਸੰਘਰਸ਼ ਦੇ ਵਿੱਚ। ਤੇ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ, ਇਹ ਅੰਦੋਲਨ ਤਦ ਤੱਕ ਜਾਰੀ ਰਹੂਗਾ ਜਦ ਤੱਕ ਸਾਨੂੰ ਆਪਦੇ ਹੱਕ ਨਹੀਂ ਮਿਲਦੇ। ਇਹ ਉਸ Delhi ਦੀ ਸੌਰੀ ਦੇਸ਼ ਦੀ ਰਾਜਧਾਨੀ Delhi ਤੋਂ ਲੈ ਕੇ ਪੂਰੇ ਹਰ ਇੱਕ ਰਾਜ ਦੇ ਵਿੱਚ, ਹਰ ਇੱਕ ਜ਼ਿਲ੍ਹੇ 'ਚ, ਬਲਾਕ ਲੈਵਲ ਤੇ ਪਿੰਡ ਲੈਵਲ ਤੇ ਜਾ ਕੇ ਅਸੀਂ ਆਪਣੀਆਂ ਭੈਣਾਂ ਇਹ ਅੰਦੋਲਨ ਜਾਰੀ ਰੱਖਾਂਗੀਆਂ ਨਿਆਇਕ ਹੱਕ ਮਿਲਣੇ ਤੱਕ।
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਧੱਕਾ ਕੀਤਾ ਹੈ, ਜਿਹੜੀ ਅਹ, ਮਹਿਲਾਵਾਂ ਨਾਲ ਧੱਕਾ ਹੋ ਰਿਹਾ ਹੈ, ਉਹ ਸਾਡੇ ਨਾਲ ਖੜਨ ਆ ਕੇ, ਪਰ ਅਹ, ਧੱਕਾ ਤੇ ਹੋ ਰਿਹਾ ਤੇ ਕ- ਕਈ ਵਾਰ ਲੇਡੀਜ਼ ਕੋਈ ਹੈਗੀ ਝੂਠ ਬੋਲ ਕੇ ਵੀ ਤੁਹਾਡੇ ਕੋਲ ਪਹੁੰਚਦੀ ਹੈ, ਤੇ ਉਸਦੀ ਪਹਿਲੇ ਪੁਸ਼ਟੀ ਕੀਤੀ ਜਾਏਗੀ ਜਾਂ ਫਿਰ ਉਹ- ਉਹਦਾ ਸਾਥ ਡਾਇਰੈਕਟ ਦਿੱਤਾ ਜਾਏਗਾ?
ਦੇਖੋ, ਇਹ ਤਾਂ ਬਹੁਤ ਛੋਟੀਆਂ ਗੱਲਾਂ ਨੇ। ਧੱਕਾ ਧੱਕਾ ਹੋ ਰਿਹਾ, ਝੂਠ ਬੋਲੂਗੀ, ਝੂਠ ਕਦੇ ਵੀ ਔਰਤ ਬਹੁਤ ਕੋਈ ਰੇਅਰ ਹੁੰਦਾ। ਉਹ ਤਾਂ ਜਿਵੇਂ ਧੱਕਾ ਦਾ ਮਤਲਬ ਹੈ ਕੋਈ ਆਫਿਸ ਦੇ ਵਿੱਚ ਕੋਈ ਉਹਨੂੰ ਤਰੱਕੀ ਦੇ ਵਿੱਚ ਕਈ ਵਾਰੀ ਕੋਈ ਅਜਿਹੀਆਂ ਗੱਲਾਂ ਦੀ ਮੈਂ ਗੱਲ ਕਰਦੀ ਹਾਂ ਜਾਂ ਉਹਨੂੰ ਹੱਕ ਨਹੀਂ ਮਿਲਦਾ, ਜਾਂ ਕੋਈ ਪਰਿਵਾਰਕ ਉਹਦਾ ਕੋਈ ਉਹਦੇ ਪਤੀ ਨਾਲ ਜਾਂ ਕੋਈ ਉਹਦੀ ਫੈਮਿਲੀ ਹੈ ਜਾਂ ਉਹਨਾਂ ਨੂੰ ਆਪਣਾ ਉਹਦੇ ਪਤੀ ਨੂੰ ਤੇ ਉਹਨੂੰ ਹੱਕ ਨਹੀਂ ਮਿਲਦਾ, ਕਿਤੇ ਉਹਨਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ, ਇਸ ਤਰ੍ਹਾਂ ਦਾ ਮਤਲਬ ਇਹੋ ਜਿਹੀਆਂ ਗੱਲਾਂ ਜਾਂ ਕੋਈ ਸਮਾਜਿਕ ਤੌਰ ਤੇ ਗਲਤ ਹੋ ਰਿਹਾ, ਜਿਵੇਂ ਦੋ ਭੈਣਾਂ ਮੱਧ ਪ੍ਰਦੇਸ਼ ਦੇ ਰੀਵਾ ਦੇ ਵਿੱਚ ਆਪਦੀ ਜ਼ਮੀਨ ਜਿਹੜੀ ਕਿ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਉਹਦੇ ਹੱਕ ਮੰਗਣ ਲਈ ਉਹ ਭੈਣਾਂ ਵਿਚਾਰੀਆਂ ਨੂੰ ਜ਼ਮੀਨ ਦੇ ਵਿੱਚ ਜਿੰਦਾ ਗੱਡ ਦਿੱਤਾ ਗਿਆ। ਸੋ ਅਜਿਹੀਆਂ ਅਨੇਕਾਂ ਉਦਾਹਰਨਾਂ ਨੇ, ਜਾਂ ਗੈਂਗ ਰੇਪ ਹੋ ਰਹੇ ਨੇ ਜਾਂ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਜਿਵੇਂ ਪਹਿਲਵਾਨ ਬੇਟੀਆਂ Jantar Mantar ਬੈਠੀਆਂ ਸੀ, ਅਸੀਂ ਸਾਰੀ ਮਹਿਲਾ ਕਾਂਗਰਸ, ਮੈਂ ਵੀ ਉਹਨਾਂ ਦੇ ਕੋਲ ਕਈ ਵਾਰ ਗਈ, ਸੋ ਐਫ ਆਈ ਆਰ ਹੀ ਦਰਜ ਨਹੀਂ ਹੋ ਰਹੀ ਸੀ। ਪਰ ਚਲੋ ਬੜੇ ਅਫਸੋਸ ਦੀ ਗੱਲ ਹੈ ਕਿ ਬਾਅਦ ਚ ਉਹਨਾਂ ਦੇ ਬੇਟੇ ਨੂੰ ਐਮਪੀ ਦੀ ਟਿਕਟ ਵੀ ਦਿੱਤੀ ਗਈ, ਜਦ ਕਿ ਅਜਿਹੇ ਬੰਦਿਆਂ ਨੂੰ ਸਬਕ ਸਿਖਾਉਣਾ ਚਾਹੀਦਾ। ਇਹ ਇਹ ਡਿਮਾਂਡਸ ਲੈ ਕੇ ਜਾਂ ਇਹ ਅਸੀਂ ਆਵਾਜ਼ ਉਠਾਉਣ ਲਈ ਇਕੱਠੀਆਂ ਹੋ ਰਹੀਆਂ।
ਇਸ ਨੂੰ ਗੁਰਸ਼ਰਨ ਕੌਰ ਰੰਧਾਵਾ, ਮਹਿਲਾ ਅਹ ਜਿਹੜੇ ਪ੍ਰਧਾਨ ਕਾਂਗਰਸ ਦੇ ਪੰਜਾਬ ਦੇ, ਉਹਨਾਂ ਨੇ ਕਿਹਾ ਕਿ ਅਸੀਂ ਉਨੱਤੀ ਤਰੀਕ ਨੂੰ ਜਿਹੜਾ ਹੈਗਾ Delhi ਦੇ ਵਿੱਚ ਮੋਦੀ ਸਰਕਾਰ ਦੇ ਖਿਲਾਫ ਤੇਤੀ ਪਰਸੈਂਟ ਜਿਹੜਾ ਮਹਿਲਾ ਰਿਜ਼ਰਵੇਸ਼ਨ ਹੈ ਉਹਦੇ ਖਿਲਾਫ ਜਿਹੜੀ ਹੈਗੀ ਲੜਾਈ ਲੜਾਂਗੇ ਤੇ ਔਰ ਜਿਹੜੀ ਮੰਗਾਂ ਨੇ ਉਹ ਮੰਗਵਾ ਕੇ ਰਹਾਂਗੇ, ਕਿਉਂਕਿ ਇਹ ਲਾਗੂ ਕਰਨ ਵਿੱਚ ਹੀ ਦੇਰੀ ਹੋ ਰਹੀ ਹੈ ਤੇ ਉਸ ਨੂੰ ਲਾਗੂ ਕਰਵਾਇਆ ਜਾਏਗਾ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।